ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਪਿਛਲੇ ਦਿਨਾਂ ਪੰਚਾਇਤਾਂ ਦੀਆਂ ਚੋਣਾਂ ਹੋਈਆਂ ਆ। ਚੋਣਾਂ ਹੋਣ ਤੋਂ ਬਾਅਦ ਨਵੇਂ ਸਰਪੰਚ ਚੁਣੇ ਗਏ ਆ ਤੇ ਨਵੇਂ ਸਰਪੰਚਾਂ ਦੇ ਵੱਲੋਂ ਪੁਰਾਣੇ ਕੰਮ ਕਰਦੀਆਂ ਮੇਟਾਂ ਨੂੰ ਕੱਢ ਕੇ ਨਵੇਂ ਆਪਣੇ ਚਹੇਤੇ ਮੇਟਾਂ ਨੂੰ ਰੱਖਣ ਦਾ ਇੱਕ ਦੌਰ ਜ਼ਰੂਰ ਸ਼ੁਰੂ ਹੋ ਗਿਆ ਹੈ। ਅਲੱਗ-ਅਲੱਗ ਹੁਸ਼ਿਆਰਪੁਰ ਦੇ ਜ਼ਿਲ੍ਹੇ ਦੇ ਅਲੱਗ-ਅਲੱਗ ਪਿੰਡਾਂ ਤੋਂ ਜਿੰਨੇ ਵੀ ਮਨਰੇਗਾ ਦੇ ਕਾਮਿਆਂ ਦੇ ਮੇਟਾਂ ਦੇ ਵੱਲੋਂ ਸੰਪਰਕ ਆਏ ਆ ਤੇ ਅਸੀਂ ਕੋਸ਼ਿਸ਼ ਕੀਤੀ ਆ ਉਹਨਾਂ ਨੂੰ ਰਿਜ਼ੋਲਵ ਕੀਤਾ ਜਾਵੇ। ਪਿਛਲੇ ਦਿਨਾਂ dasuya ਦੇ ਵਿੱਚ bdpo ਦਫ਼ਤਰ ਮੀਟਿੰਗ ਹੋਈ ਤੇ ਅੱਜ hajipur ਦੀ ਜਿਹੜੀ ਹੈ ਬਲਾਕ ਕਮੇਟੀ ਹੈ ਮਨਰੇਗਾ ਵਰਕਰ ਯੂਨੀਅਨ ਦੀ, ਉਹਦੀ ਬਕਾਇਦਾ ਅਸੀਂ ਮੀਟਿੰਗ ਕੀਤੀ ਤੇ ਅੱਜ ਇੱਕ ਮਾਸ ਡੈਪੂਟੇਸ਼ਨ ਜਿਹੜਾ ਹੈ hajipur ਦੇ ਜਿਹੜੇ ਹੈ ਬਲਾਕ ਡਿਵੈਲਪਮੈਂਟ ਅਫਸਰ ਨੂੰ ਮਿਲੇ ਆ। ਉਹਨਾਂ ਦੇ ਨਾਲ ਗੱਲਬਾਤ ਕਰਕੇ ਇੱਕ ਮੰਗ ਪੱਤਰ ਵੀ ਉਹਨਾਂ ਨੂੰ ਸੌਂਪਿਆ ਗਿਆ ਹੈ ਕਿ ਕਿਸੇ ਵੀ ਮਨਰੇਗਾ ਕਾਮੇ ਨੂੰ ਜਾਂ ਮਨਰੇਗਾ ਦੇ ਮੇਟ ਨੂੰ ਸਿਆਸੀ ਰੰਜਿਸ਼ ਦੇ ਚੱਲਦਿਆਂ ਕਿਸੇ ਦੀ ਵੀ ਸਰਪੰਚ ਦੇ ਵੱਲੋਂ ਕੱਢਿਆ ਨਾ ਜਾਏ, ਕਿਉਂਕਿ ਇੱਕ ਤਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਸਾਖਰਤਾ ਦੇ ਤਹਿਤ ਕੰਮ ਕਰਦੀਆਂ ਜਿੰਨੀ ਵੀ ਵਰਕਰਾਂ ਆ ਉਹਨਾਂ ਨੂੰ adc hoshiarpur ਦੇ ਵੱਲੋਂ ਬਕਾਇਦਾ ਇੱਕ ਲੈਟਰ ਦੇ ਕੇ ਉਹਨਾਂ ਨੂੰ ਅਪਾਇੰਟ ਕੀਤਾ ਹੋਇਆ ਹੈ ਬਤੌਰ manrega mate Hoshiarpur ਜ਼ਿਲ੍ਹੇ ਦੇ ਵਿੱਚ। ਇਹ ਪੜ੍ਹੀਆਂ ਲਿਖੀਆਂ ਜਿਹੜੀਆਂ ਵਰਕਰ ਲਗਾਤਾਰ ਕਈ ਸਾਲਾਂ ਤੋਂ, ਕੋਈ 10 ਸਾਲ, 15 ਸਾਲ, 20 ਸਾਲ ਤੋਂ ਲਗਾਤਾਰ manrega mate ਦੇ ਵਜੋਂ ਕੰਮ ਕਰ ਰਹੀਆਂ ਹੈ ਤੇ ਜਿਨ੍ਹਾਂ ਦਾ ਜਿਹੜਾ ਪਿਛਲਾ ਇਤਿਹਾਸ ਜੇ ਖੰਗਾਲ ਲਈਏ ਤੇ ਬੜੇ ਹੀ ਬਖੂਬੀ ਢੰਗ ਦੇ ਨਾਲ ਇਲਾਕੇ ਦੇ ਪਿੰਡ ਦੇ ਵਿਕਾਸ ਦੇ ਲਈ ਇਹਨਾਂ ਨੇ ਭੂਮਿਕਾ ਅਦਾ ਕੀਤੀ ਹੈ। ਤੇ ਅੱਜ ਜਦੋਂ ਸਾਨੂੰ ਪਤਾ ਲੱਗਿਆ hajipur ਦੇ ਵੀ ਕੁਝ ਪਿੰਡਾਂ ਦੇ ਵਿੱਚ ਇੱਕ ਬਾਬੇ ਸੇ ਦਾ ਮਸਲਾ ਸਾਨੂੰ ਪਾਰਟਿਕੂਲਰ ਪਤਾ ਲੱਗਾ ਤੇ ਜਦੋਂ ਅਸੀਂ ਅੱਜ ਉਸ ਕੇਸ ਦੇ ਬਾਰੇ ਵੀ ਸਪੈਸ਼ਲ ਗੱਲ ਕੀਤੀ ਹੈ ਤੇ ਵੀਡੀਓ ਸਾਹਿਬ ਨੇ ਬਕਾਇਦਾ ਇਹ ਆਸ਼ਵਾਸਨ ਦਿੱਤਾ ਵੀ hajipur ਦੇ ਬਲਾਕ ਦੇ ਵਿੱਚ ਕਿਸੇ ਵੀ ਮੇਟ ਦੇ ਨਾਲ ਨਜਾਇਜ਼ ਤੌਰ ਤੇ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਊਗਾ। ਤੇ ਅਸੀਂ ਇਹ ਗੱਲਬਾਤ ਤੁਹਾਡੇ ਸਾਰੇ ਮਨਰੇਗਾ ਦੇ ਕਾਮਿਆਂ ਤੇ ਮਨਰੇਗਾ ਦੇ ਮੇਟ ਦੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਕਈ ਜਗ੍ਹਾ ਦੇ ਉੱਪਰ ਮੁਸ਼ਕਲ ਆ ਰਹੀ ਹੈ। ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਇਹ ਮੁਸ਼ਕਲ ਆ ਰਹੀ ਹੈ। ਪਰ manrega mate ਜਿਹੜਾ ਕਈ ਸਾਲਾਂ ਤੋਂ ਲਗਾਤਾਰ ਬਤੌਰ manrega mate ਕੰਮ ਕਰ ਰਿਹਾ, ਉਹਨੂੰ ਕੱਢਿਆ ਨਹੀਂ ਜਾ ਸਕਦਾ ਕਿਸੇ ਸਿਆਸੀ ਰੰਜਿਸ਼ ਦੇ ਚੱਲਦਿਆਂ। ਮਨਰੇਗਾ ਵਰਕਰ ਯੂਨੀਅਨ ਇਸ ਗੱਲ ਨੂੰ ਲੈ ਕੇ ਪੂਰੇ ਪੰਜਾਬ ਭਰ ਦੇ ਵਿੱਚ ਮਨਰੇਗਾ ਕਾਮਿਆਂ ਨੂੰ, ਮਨਰੇਗਾ ਮੇਟਾਂ ਨੂੰ ਜਥੇਬੰਦ ਕਰਕੇ ਲਗਾਤਾਰ ਉਹਨਾਂ ਦੀਆਂ ਜਿਹੜੀਆਂ ਮਸਲੇ ਹੈ, ਉਹਨਾਂ ਦੀਆਂ ਲੋੜਾਂ ਹੈ, ਜਿੱਥੇ 100 ਦਿਨ ਨੂੰ ਛੱਡ 365 ਦਿਨ ਉਹਨਾਂ ਨੂੰ ਕੰਮ ਮਿਲੇ, ਲਗਾਤਾਰ ਉਹਨਾਂ ਦੀ ਦਿਹਾੜੀ ਦੇ ਵਿੱਚ ਵਾਧਾ ਹੋਵੇ, ਉਹਨਾਂ ਦਾ ਬੀਮਾ ਹੋਵੇ, ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ। ਉਹਦੇ ਤੋਂ ਅੱਗੇ ਵੀ ਕੰਮ ਕਰਨ ਦੇ ਦੌਰਾਨ ਜਿਹੜੀਆਂ ਵਰਤੋਂ ਦੇ ਵਿੱਚ ਆਣੇ ਔਜ਼ਾਰ ਹੈ, ਉਹ ਵੀ ਪ੍ਰਸ਼ਾਸਨ ਤੇ ਸਰਕਾਰ ਉਹਨਾਂ ਨੂੰ ਮੁਹੱਈਆ ਕਰਾਏ, ਮਹਿਕਮਾ ਉਹਨਾਂ ਨੂੰ ਮੁਹੱਈਆ ਕਰਾਏ, ਉਹਨਾਂ ਨੂੰ ਆਪਣੀ ਛੋਟੀ ਥੋੜ੍ਹੀ ਜਿਹੀ ਦਿਹਾੜੀ ਦੇ ਵਿੱਚੋਂ ਆਪਣਾ ਔਜ਼ਾਰ ਨਾ ਖਰੀਦਣੇ ਪੈਣ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਹੋਰ ਕਈ ਮੰਗਾਂ ਨੂੰ ਲੈ ਕੇ ਲਗਾਤਾਰ ਮਨਰੇਗਾ ਵਰਕਰ ਯੂਨੀਅਨ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਸੰਘਰਸ਼ ਕਰ ਰਹੇ ਹਾਂ। ਉੱਥੇ ਅੱਜ hajipur ਦੇ ਵਿੱਚ ਇਸ ਮੀਟਿੰਗ ਦਾ ਚੰਗਾ ਸਿੱਟਾ ਨਿਕਲਿਆ ਤੇ ਪ੍ਰਸ਼ਾਸਨ ਨੇ ਜ਼ਰੂਰ ਆਸ਼ਵਾਸਨ ਦਿੱਤਾ ਵੀ ਕਿਸੇ ਵੀ ਮਨਰੇਗਾ ਦੇ ਮੇਟ ਨੂੰ ਨਹੀਂ ਕੱਢਣ ਦਿੱਤਾ ਜਾਊਗਾ ਕਿਸੇ ਵੀ ਸਿਆਸੀ ਰੰਜਿਸ਼ ਦੇ ਚੱਲਦਿਆਂ। ਉੱਥੇ ਹੀ ਅਸੀਂ ਵੀ ਆਪਣੇ ਜਿੰਨੇ ਵੀ ਮਨਰੇਗਾ ਦੇ ਮੇਟ ਸਾਡੇ ਨਾਲ ਜੁੜੇ ਹੋਏ ਆ, ਕੰਮ ਕਰਦੇ ਆ, ਉਹਨਾਂ ਨੂੰ ਵੀ ਅਸੀਂ ਗੱਲ ਕਹਿੰਦੇ ਹਾਂ ਵੀ ਚੋਣਾਂ ਹੋ ਚੁੱਕੀਆਂ, ਚੋਣਾਂ ਤੋਂ ਬਾਅਦ ਕਿਸੇ ਪ੍ਰਕਾਰ ਦਾ ਜੇ ਕਹਿ ਲਈਏ ਵੀ ਕਲੈਸ਼ ਅਸੀਂ ਆਪਣੇ ਵੱਲੋਂ ਨਾ ਕਿਤੇ ਬਣਾਈਏ, ਜਿਹਦੇ ਕਰਕੇ ਜਿਹੜਾ ਹੈ ਮੌਕਾ ਦਿੱਤਾ ਜਾਵੇ। ਥੋੜਾ ਜਿਹਾ ਇਸ ਗੱਲ ਦਾ ਧਿਆਨ ਜ਼ਰੂਰ ਰੱਖਿਆ ਜਾਵੇ। ਆਉਣ ਵਾਲੀ 31 ਜਨਵਰੀ ਨੂੰ ਸੂਬਾ ਪੱਧਰੀ ਮੀਟਿੰਗ ਜਿਹੜੀ ਹੈ ਸੂਬਾ ਕਮੇਟੀ ਦੀ, ਜਿਹੜੀ ਮਨਰੇਗਾ ਵਰਕਰ ਯੂਨੀਅਨ ਹੈ, ਉਹਦੀ ਸੂਬਾ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ, ਜਿਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਦਾ ਨਵੀਨੀਕਰਨ, ਉਹਦੀ ਮੈਂਬਰਸ਼ਿਪ ਤੇ ਆਉਣ ਵਾਲੇ ਜਿਹੜੇ ਵੱਡੇ ਸੰਘਰਸ਼ਾਂ ਦੇ ਵੱਲ ਨੂੰ ਜਿਹੜੀ ਹੈ ਤਿਆਰੀ ਕੀਤੀ ਜਾਊਗੀ। ਮੈਂ ਜਿੰਨੇ ਵੀ ਸਾਡੇ ਸੂਬਾ ਕਮੇਟੀ ਮੈਂਬਰ ਹੈ ਮਨਰੇਗਾ ਵਰਕਰ ਯੂਨੀਅਨ ਦੇ ਪੰਜਾਬ ਭਰ ਦੇ, ਉਹਨਾਂ ਨੂੰ ਜ਼ਰੂਰ ਬੇਨਤੀ ਕਰਦਾ ਵੀ ਜਲੰਧਰ ਸਾਡੇ ਸੂਬਾ ਦਫ਼ਤਰ ਦੇ ਵਿੱਚ ਜਿਹੜੀ ਹੈ 31 ਤਰੀਕ ਠੀਕ 11 ਵਜੇ ਮੀਟਿੰਗ ਕੀਤੀ ਜਾ ਰਹੀ ਹੈ ਤੇ ਸਾਰੇ ਸੂਬਾ ਕਮੇਟੀ ਦੇ ਜਿਹੜੇ ਆਗੂ ਹੈ ਉਹ ਸਮੇਂ ਸਿਰ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣ, ਤਾਂ ਕਿ ਆਉਣ ਵਾਲੇ ਸਮੇਂ 'ਚ ਅਗਲੀ ਜਿਹੜੀ ਭਵਿੱਖ ਦੀ ਜਿਹੜੀ ਹੈ ਵਿਉਂਤਬੰਦੀ ਬਣਾਈ ਜਾ ਸਕੇ, ਤਾਂ ਕਿ ਜਿਹੜੇ ਗਰੀਬੀ ਰੇਖਾ ਤੋਂ ਹੇਠਾਂ ਗੁਜ਼ਾਰਾ ਕਰਦੇ ਆ ਮਨਰੇਗਾ ਦੇ ਕਾਮੇ, ਉਹਨਾਂ ਦੀਆਂ ਲੋੜਾਂ ਨੂੰ ਪੂਰਾ ਕਰਨ ਦੇ ਲਈ ਸਰਕਾਰ ਦੇ ਖਿਲਾਫ ਤਿੱਖਾ ਸੰਘਰਸ਼ ਉਸਾਰਿਆ ਜਾ ਸਕੇ। ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਨੇ ਲਗਾਤਾਰ ਮਨਰੇਗਾ ਦੇ ਬਜਟ ਦੇ ਵਿੱਚ ਕਟੌਤੀ ਕੀਤੀ ਹੈ। ਅਸੀਂ ਲਗਾਤਾਰ ਆਪਣੇ ਸੰਘਰਸ਼ ਨੂੰ ਤਕੜਿਆਂ ਕਰਕੇ ਜਿੱਥੇ ਮਨਰੇਗਾ ਦੀ ਦਿਹਾੜੀ ਨੂੰ ਵਧਾਉਣ ਦੇ ਲਈ ਸੰਘਰਸ਼ ਕਰ ਰਹੇ ਹਾਂ, ਉੱਥੇ ਅਸੀਂ ਇਹ ਵੀ ਸੰਘਰਸ਼ ਕਰ ਰਹੇ ਹਾਂ ਵੀ ਮਨਰੇਗਾ ਦੇ ਬਜਟ ਦੇ ਵਿੱਚ ਵੀ ਵਾਧਾ ਕੀਤਾ ਜਾਵੇ, ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਮਨਰੇਗਾ ਦੇ ਤਹਿਤ ਕੰਮ ਮਿਲੇ। ਉਹ 365 ਦਿਨ ਜਿੰਨੇ ਦਿਨ ਉਹ ਚਾਹੁੰਦੇ ਆ ਉਹਨਾਂ ਦਿਨ ਮਨਰੇਗਾ ਦੇ ਤਹਿਤ ਕੰਮ ਕਰਨ ਤੇ ਆਪਣੇ ਪਰਿਵਾਰ ਦਾ ਚੰਗਾ ਗੁਜ਼ਰ ਬਸਰ ਕਰਨ। ਇਹ ਗੱਲਾਂ ਨੂੰ ਲੈ ਕੇ ਤੁਹਾਡੇ ਨਾਲ ਅਸੀਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਵੀ ਇਹ ਤੁਸੀਂ ਹਰ ਪਿੰਡ, ਹਰ ਵਰਗ ਤੱਕ ਪੁੱਜਦਾ ਕਰੋ, ਤਾਂ ਕਿ ਜਿਹੜੇ ਲੜਦੇ ਲੋਕ ਹੈ ਉਹਨਾਂ ਤੱਕ ਜਿਹੜਾ ਹੈ ਉਹਨਾਂ ਦੇ ਸੰਘਰਸ਼ ਦਾ ਸੁਨੇਹਾ ਹੇਠਾਂ ਤੱਕ ਪੁੱਜ ਸਕੇ। ਮਨਰੇਗਾ ਵਰਕਰ ਯੂਨੀਅਨ ਜਿਹੜੀ ਹੈ ਪਿੰਡੋਂ ਪਿੰਡੀ ਜਥੇਬੰਦ ਕਰਦੇ ਹੋਏ, ਜਿੱਥੇ ਪੂਰਾ ਹੁਸ਼ਿਆਰਪੁਰ ਜਥੇਬੰਦ ਹੋ ਕੇ ਪਿਛਲੇ ਲੰਬੇ ਸਮੇਂ ਤੋਂ ਆਪਣੇ ਸੰਘਰਸ਼ ਦੇ ਲਈ ਲਗਾਤਾਰ ਆਪਣੀ ਮੰਗਾਂ ਦੇ ਲਈ ਸੰਘਰਸ਼ ਕਰ ਰਿਹਾ ਹੈ, ਉੱਥੇ ਪੰਜਾਬ ਭਰ ਦੇ ਵਿੱਚ ਵੀ ਅਸੀਂ ਪੰਜਾਬ ਭਰ ਦੇ ਮਨਰੇਗਾ ਕਾਮਿਆਂ ਨੂੰ ਇਹ ਸੱਦਾ ਜ਼ਰੂਰ ਦਿੰਦੇ ਹਾਂ ਵੀ ਆਓ ਮਨਰੇਗਾ ਵਰਕਰ ਯੂਨੀਅਨ ਦੇ ਨਾਲ ਉਹਦੀ ਮੈਂਬਰਸ਼ਿਪ ਲਈਏ ਤੇ ਉਹਦੇ ਨਾਲ ਉਹਦਾ ਹਿੱਸਾ ਬਣੀਏ, ਤਾਂ ਕਿ ਪੰਜਾਬ ਭਰ ਦੇ ਵਿੱਚ ਮਨਰੇਗਾ ਕਾਮਿਆਂ ਨੂੰ ਜਥੇਬੰਦ ਕਰਕੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੂੰ ਹੈ ਉਹਨਾਂ ਨੂੰ ਮਨਾਇਆ ਜਾ ਸਕੇ। ਸਰਕਾਰ ਜਿਹੜੀ ਭਗਵੰਤ ਮਾਨ ਇਹ ਕਹਿੰਦਾ ਰਿਹਾ ਚੋਣਾਂ ਦੇ ਵਿੱਚ ਵੀ ਮੈਂ ਗਰੀਬ ਘਰ ਦਾ ਪੁੱਤ ਹੈ, ਜਦੋਂ ਮੇਰੀ ਸਰਕਾਰ ਬਣੀ ਤੇ ਮੈਂ ਆਪਣੇ ਵੱਲੋਂ ਵੱਧ ਤੋਂ ਵੱਧ ਹਿੱਸਾ ਜਿਹੜਾ ਮਨਰੇਗਾ ਦੇ ਵਿੱਚ ਪਾਵਾਂਗਾ, ਮਨਰੇਗਾ ਦਿਹਾੜੀ ਦੇ ਵਿੱਚ ਵਾਧੂ ਕਰੂੰਗਾ। ਪਰ 3 ਸਾਲ ਬੀਤ ਜਾਣ ਤੋਂ ਬਾਅਦ ਪੰਜਾਬ ਸਰਕਾਰ ਨੇ ਹਜੇ ਤੱਕ ਮਨਰੇਗਾ ਦੀ ਦਿਹਾੜੀ ਦੇ ਵਿੱਚ ਆਪਣੇ ਵੱਲੋਂ ਕੋਈ ਹਿੱਸਾ ਨਹੀਂ ਪਾਇਆ, ਨਾ ਹੀ ਜ਼ਮੀਨੀ ਸਤਰ ਦੇ ਵਿੱਚ ਕੁਝ ਦੇਖਣ ਨੂੰ ਮਿਲ ਰਿਹਾ ਹੈ। ਪਰ ਅਸੀਂ ਲਗਾਤਾਰ ਮਨਰੇਗਾ ਵਰਕਰ ਯੂਨੀਅਨ ਦੇ ਵੱਲੋਂ ਲਗਾਤਾਰ ਜਿੱਥੇ ਮਨਰੇਗਾ ਕਾਮਿਆਂ ਦੀ ਦਿਹਾੜੀ ਨੂੰ ਵਧਾਉਣ ਦੇ ਲਈ, ਸਾਰਾ ਸਾਲ ਕੰਮ ਲੈਣ ਦੇ ਲਈ ਤੇ ਹੋਰ ਮੰਗਾਂ ਦੇ ਲਈ ਸੰਘਰਸ਼ ਕਰ ਰਹੇ ਹਾਂ। ਇਹ ਤਾਂ ਹੀ ਸੰਘਰਸ਼ ਜਿੱਤੇ ਜਾ ਸਕਦੇ ਆ ਜਿਸ ਕਰਕੇ ਇਹ ਸੰਘਰਸ਼ ਤਾਂ ਹੀ ਜਿੱਤੇ ਜਾ ਸਕਦੇ ਆ ਜੇਕਰ ਤੁਸੀਂ ਸਾਰੇ ਲੋਕ ਜਥੇਬੰਦ ਹੋ ਕੇ ਆਪਣੀਆਂ ਨਹੀਂ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਜਥੇਬੰਦੀ ਦੀਆਂ ਮੀਟਿੰਗਾਂ ਤੇ ਜਥੇਬੰਦੀ ਦੇ ਐਕਸ਼ਨਾਂ ਦੇ ਵਿੱਚ ਸ਼ਾਮਲ ਹੋਗੇ। ਅੱਜ ਦੀ ਇਹ ਗੱਲਬਾਤ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਵੀ hajipur ਦੇ ਵਿੱਚ ਮਨਰੇਗਾ ਵਰਕਰ ਯੂਨੀਅਨ ਦੀ ਬਲਾਕ ਕਮੇਟੀ ਦੀ ਮੀਟਿੰਗ ਹੋਈ ਹੈ ਤੇ ਉਹਨਾਂ ਨੇ ਡੈਪੂਟੇਸ਼ਨ ਵੀਡੀਓ Hajipur ਨੂੰ ਮਿਲ ਕੇ ਇਹ ਆਸ਼ਵਾਸਨ ਉਹਨਾਂ ਤੋਂ ਲਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ hajipur ਬਲਾਕ ਦੇ ਅੰਦਰ ਆਂਦੇ ਕਿਸੇ ਵੀ ਮੇਟ ਨੂੰ ਕੱਢਿਆ ਨਹੀਂ ਜਾਊਗਾ। ਇਹ ਤਸਵੀਰਾਂ dharminder mukerian ਦੇ YouTube ਤੇ Facebook ਦੇ ਉੱਪਰ ਅਸੀਂ ਸਾਂਝੇ ਕਰ ਰਹੇ ਹਾਂ। ਮੈਂ ਇਹ ਆਸ ਕਰਦਾ ਤੁਸੀਂ ਇਹ ਵੱਧ ਤੋਂ ਵੱਧ ਲੋਕਾਂ ਤੱਕ ਪੁੱਜਦੇ ਕਰੋਗੇ ਤੇ ਆਪਣੇ ਕੀਮਤੀ ਸੁਝਾਅ ਜਿਹੜੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਦਿੰਦੇ ਰਹੋਗੇ, ਤਾਂ ਕਿ ਅਸੀਂ ਤੁਹਾਡੀ ਵੀ ਇਲਾਕੇ ਦੀ ਜਿਹੜੀ ਸਮੱਸਿਆਵਾਂ ਉਹ ਉਹਨਾਂ ਦੇ ਲਈ ਸੰਘਰਸ਼ ਤੇ ਉਹ ਅਸੀਂ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਨਾਲ ਪੰਜਾਬ ਭਰ ਤੇ ਪੰਜਾਬ ਦੇ ਬਾਹਰ ਦੇ ਲੋਕਾਂ ਤੱਕ ਪੁੱਜਦਾ ਕਰ ਸਕੀਏ। ਧੰਨਵਾਦ।